ਹਾਂਜੀ ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਤੇ ਤੁਹਾਡੇ ਪੰਜਾਬ ਦੀ ਪੂਰੀ ਆਵਾਮ ਨੂੰ ਵੀ, ਜਿਨ੍ਹਾਂ ਦੀ ਜ਼ਿੰਮੇਵਾਰੀ ਤੁਹਾਡੀ ਹੈ, ਉਹਨਾਂ ਦੀ ਦੇਖ ਰੇਖ ਦੀ, ਉਹਨਾਂ ਦੀ ਸਿਕਿਉਰਿਟੀ ਦੀ, ਉਹਨਾਂ ਦੇ ਰਹਿਣ ਸਹਿਣ ਦੀ, ਹਰ ਚੀਜ਼ ਦੀ ਜ਼ਿੰਮੇਵਾਰੀ ਤੁਹਾਡੀ ਹੈ, ਕਿਉਂਕਿ ਤੁਸੀਂ ਪੰਜਾਬ ਦੇ, ਸਾਡੇ ਸੂਬੇ ਦੇ ਮੁੱਖ ਮੰਤਰੀ ਹੋ। ਚੌਵੀ ਘੰਟੇ ਵਿੱਚ ਤੁਸੀਂ ਆਪਣੀ ਇੱਜ਼ਤ ਲਈ ਉਹ ਕੁਝ ਕਰ ਸਕਦੇ ਹੋ, ਇੱਕ ਸਰਕਾਰੀ ਪਾਵਰ ਨੂੰ ਇਸਤੇਮਾਲ ਕਰਕੇ ਕਰ ਸਕਦੇ ਹੋ, ਤੇ ਇਹਨਾਂ ਨੂੰ ਕਿਉਂ ਨਹੀਂ ਕੀਤਾ ਜੀ ਅਜੇ ਤੱਕ? ਸਭ ਤੋਂ ਵੱਡਾ ਮੇਰਾ ਸਵਾਲ ਬਸ ਅੱਜ ਇੱਕੋ ਹੀ ਆ, ਆਹ ਜੋ ਕੁਝ ਹੋ ਰਿਹਾ ਦਰਬਾਰ ਸਾਹਿਬ ਦੇ ਨਾਲ, ਇੰਨਾ ਕੁਝ ਹੋ ਰਿਹਾ, ਤੁਹਾਨੂੰ ਇਹ ਆਈਡੀਆ ਨਹੀਂ ਨਜ਼ਰ ਆਉਂਦੀਆਂ? ਤੁਹਾਨੂੰ ਇਹ ਲੋਕ ਨਹੀਂ ਨਜ਼ਰ ਆਉਂਦੇ? ਕੀ ਤੁਸੀਂ ਇਹਨਾਂ ਨੂੰ ਬੰਦ ਕਰਾਉਣ ਜੋਗੀ ਪਾਵਰ ਨਹੀਂ ਰੱਖ ਸਕਦੇ? ਜੇ ਪੂਰੀ ਦੁਨੀਆ ਵਿੱਚੋਂ ਆਪਣੀਆਂ ਵੀਡੀਓ ਰਿਮੂਵ ਕਰਾ ਸਕਦੇ ਹੋ ਤੇ ਇਹ ਕਿਉਂ ਨਹੀਂ ਹੋਈਆਂ ਅਜੇ ਤੱਕ? ਪਰ ਬਣੀਆਂ ਤਾਂ ਜਿਹੜੀਆਂ ਦਰਬਾਰ ਸਾਹਿਬ ਦੀਆਂ ਵੀਡੀਓ ਨੇ, ਜਿੱਥੇ ਜਾਨਵਰ ਤੁਰੇ ਫਿਰਦੇ, ਜਿੱਥੇ ਸ੍ਰੀ ਗੁਰੂ ਗਰੰਥ ਸਾਹਿਬ ਨੂੰ ਸੁੱਟ ਦਿੱਤਾ ਗਿਆ, ਜਿੱਥੇ ਸਿੰਘਾਂ ਤੇ ਆ ਕੇ ਜਾਨਵਰ ਚੜ੍ਹ ਗਏ, ਦਰਬਾਰ ਸਾਹਿਬ ਨੂੰ ਰੋੜ ਦਿੱਤਾ ਗਿਆ, ਦੇਖੀਆਂ ਨੇ ਸਾਰੇ ਵੀਡੀਓ, ਉਹ ਵੀ ਤੇ A I ਨਾਲ ਬਣੀਆਂ ਨੇ ਨਾ। ਜੇ ਤੁਹਾਡੀ ਵੀਡੀਓ ਤੁਸੀਂ ਕਹਿੰਦੇ A I ਨਾਲ ਬਣੀ ਆ, ਤੇ ਉਹ ਵੀ A I ਨਾਲ ਹੀ ਬਣੀਆਂ ਨੇ। ਉਹਨਾਂ ਨੂੰ ਕਿਉਂ ਨਹੀਂ ਤੁਸੀਂ ਅਕਾਊਂਟਸ ਬੰਦ ਕਰਾਏ? ਮੈਂ ਤੁਹਾਨੂੰ ਬੰਦੇ ਮਿਲਾ ਦਿੰਦਾ, ਉਹਨਾਂ ਨੂੰ ਬੰਦ ਕਰਾ ਕੇ ਦਿਖਾਓ। ਸਾਰੀਆਂ ਜਿੰਨੀਆਂ ਵੀਡੀਓ ਟਿਕਟੋਕ ਤੇ ਜਾਂ ਕਿਤੇ ਵੀ ਚੱਲਦੀਆਂ ਨੇ, ਬੰਦ ਕਰਾ ਕੇ ਦਿਖਾਓ ਤੇ ਚੌਵੀ ਘੰਟੇ, ਜਿੱਦਾਂ ਤੁਸੀਂ ਆਪਣੀਆਂ ਵੀਡੀਓ ਕਰਾ ਲਈਆਂ। ਤੁਹਾਡੀ ਤਾਂ ਉਹ ਤਾਂ ਚਲੋ ਬਹੁਤ ਪੁਰਾਣੀਆਂ ਵੀਡੀਓ ਕਹਿੰਦੇ ਹੈਗੀਆਂ ਨੇ, ਤੁਹਾਡੀ ਤਾਂ ਕੱਲ੍ਹ ਦੀ ਵੀ ਵੀਡੀਓ ਜੇ ਹੋ ਜਾਏ ਕੋਈ ਇਹੋ ਜਿਹੀ ਲੀਕ, ਤੁਸੀਂ ਤਾਂ ਉਹ ਵੀ ਸਾਂਭ ਹੀ ਲੈਣੀ ਆ, ਕਿਉਂਕਿ ਤੁਹਾਡੇ ਕੋਲ ਪਾਵਰ ਆ। ਦਰਬਾਰ ਸਾਹਿਬ ਤੇ ਇਕੱਲੇ ਪੰਜਾਬ ਦਾ ਨਹੀਂ ਨਾ, ਉਹ ਤੇ ਪੂਰੀ ਦੁਨੀਆ ਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਇਕੱਲੇ ਪੰਜਾਬ ਦੇ ਨਹੀਂ ਨਾ, ਉਹ ਪੂਰੀ ਦੁਨੀਆ ਦੇ ਨੇ। ਜਿੱਥੇ ਜਿੱਥੇ ਇਨਸਾਨ ਵਸਦਾ, ਡਜ਼ਨਟ ਮੈਟਰ ਕਿਸ ਕੌਮ, ਕਿਸ ਮਜ਼ਹਬ ਦੇ ਵਿੱਚੋਂ ਆ, ਇਹ ਦਰਬਾਰ ਸਾਹਿਬ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਉਹਨਾਂ ਸਾਰਿਆਂ ਦਾ ਸਾਂਝਾ ਹੈ। ਉਹ ਕਟਾਰੂ ਚੱਕ, ਪਤਾ ਨਾ, ਵੀਡੀਓ ਯਾਦ ਹੈ ਉਸ ਬੰਦੇ ਦੀ ਕੈਸੀ ਵੀਡੀਓ ਸੀਗੀ, ਜਿਸ ਵੀਡੀਓ ਨੂੰ ਪ੍ਰੂਵ ਵੀ ਹੋ ਗਿਆ ਸੀਗਾ ਕਿ ਇਹ ਰੀਅਲ ਵੀਡੀਓ ਆ। ਉਹ ਬੰਦਾ ਅੱਜ ਕਿੱਡਾ ਵੱਡਾ ਆਫੀਸਰ ਆ ਤੁਹਾਡੇ ਮੰਤਰੀਆਂ ਦੇ ਵਿੱਚ, ਕਿੱਡਾ ਵੱਡਾ ਮੰਤਰੀ ਬਣਾਇਆ ਤੁਸੀਂ, ਕਿਉਂਕਿ ਤੁਹਾਡੀ ਟੀਮ ਦਾ ਬੰਦਾ ਸੀਗਾ। ਕਿਉਂਕਿ ਤੁਸੀਂ ਇਹ ਸਾਰੇ ਡੀਲਾਂ ਕਰ ਲੈਂਦੇ ਹੋ ਕਿ ਕਟਾਰੂ ਚੱਕ ਸਾਹਿਬ ਤੁਹਾਨੂੰ ਜਾਣਾ ਪੈਣਾ, ਕਿਉਂਕਿ ਪਬਲਿਕ ਬਹੁਤ ਭੜਕ ਗਈ ਆ, ਜਾਣਾ ਪੈਣਾ, ਇਹ ਮੇਰੀ ਜ਼ਿੰਮੇਵਾਰੀ ਆ, ਕਲੀਨ ਚਿੱਟ ਵੀ ਦਵਾਵਾਂਗਾ, ਉੱਥੋਂ ਬਾਹਰ ਵੀ ਲੈ ਕੇ ਆਵਾਂਗਾ, ਪਰ ਤੁਹਾਨੂੰ ਪਬਲਿਕਲੀ ਫਾਰਮੈਲਿਟੀ ਤੌਰ ਤੇ ਜੇਲ੍ਹ ਅੰਦਰ ਜਾਣਾ ਹੀ ਪੈਣਾ। ਇਕੱਲੇ ਸਿੱਖ ਟੈਂਪਲ ਨਾਲ ਦੀ ਗੱਲ ਨਹੀਂ ਮੈਂ ਕਰਦਾ, ਕਿਸੇ ਵੀ ਧਾਰਮਿਕ ਸਥਾਨ ਤੇ ਕੁਝ ਹੋਵੇ ਤਾਂ, ਬੇਸ਼ੱਕ ਉਹ ਹਿੰਦੂ ਟੈਂਪਲ ਹੋਣ, ਬੇਸ਼ੱਕ ਉਹ ਸਿੱਖ ਟੈਂਪਲ ਹੋਣ, ਬੇਸ਼ੱਕ ਉਹ ਮਸਜਿਦਾਂ ਹੋਣ ਤੇ ਬੇਸ਼ੱਕ ਉਹ ਚਰਚਾਂ ਹੋਣ।
ਅੱਜ ਤੁਹਾਡੀਆਂ ਵੀਡੀਓ ਦੀ ਗੱਲ ਨਹੀਂ ਕਰਦੇ, ਮੈਂ ਪਿਛਲੀਆਂ ਦੋ ਵੀਡੀਓ 'ਚ ਕੀਤੀ ਸੀ, ਪਰ ਉਹਨਾਂ ਵੀਡੀਓਜ਼ ਵਿੱਚ ਵੀ ਮੈਂ ਇਹੀ ਕਿਹਾ ਕਿ ਉਹ ਵੀਡੀਓ A I ਨਾਲ ਬਣੀਆਂ ਨੇ ਜਾਂ ਅਸਲੀ ਨੇ, ਇਹ ਰੱਬ ਜਾਣੇ ਜਾਂ ਤੁਸੀਂ ਜਾਣੋ ਜਾਂ ਫਿਰ ਉਹ ਬੰਦਾ ਜਿਹਨੇ ਪੋਸਟ ਕੀਤੀਆਂ, ਲੀਕ ਕੀਤੀਆਂ, ਉਹ ਜਾਣੇ। ਅੱਜ ਉਹਨਾਂ ਵੀਡੀਓ ਦੀ ਗੱਲ ਨਹੀਂ ਕਰਦੇ, ਬਿਲਕੁਲ ਨਹੀਂ ਕਰਦੇ। ਅੱਜ ਤੁਹਾਡੀ ਗੱਲ ਮੰਨ ਲੈਂਦੇ ਆ ਤੇ ਤੁਹਾਡੀ ਟੀਮ ਦੀ ਗੱਲ ਮੰਨ ਲੈਂਦੇ ਆ ਕਿ ਉਹ ਵੀਡੀਓ ਫਰਜ਼ ਕਰ ਲਓ A I ਨਾਲ ਬਣੀਆਂ ਨੇ, ਚਲੋ ਮੰਨ ਲੈਂਦੇ ਆ ਅੱਜ, ਹਾਲਾਂਕਿ ਕੋਈ ਪ੍ਰੂਫ ਨਹੀਂ ਇਹਦਾ ਕਿ A I ਨਾਲ ਬਣੀਆਂ ਨੇ, ਅਜੇ ਤੱਕ ਕੋਈ ਪ੍ਰੂਫ ਨਹੀਂ ਹੈ ਕਿ ਉਹ ਵੀਡੀਓ ਅਸਲੀ ਨੇ, ਪਰ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਂਦੇ ਆ ਕਿ ਵੀਡੀਓ A I ਨਾਲ ਬਣੀਆਂ ਨੇ। ਗੱਲ ਜਿਹੜੀ ਅੱਜ ਬਹੁਤ ਜ਼ਰੂਰੀ ਆ ਕਰਨੀ, ਪਹਿਲਾਂ ਤੇ ਸਲੂਟ ਆ ਤੁਹਾਨੂੰ ਤੇ ਤੁਹਾਡੀ ਟੀਮ ਨੂੰ, ਹੱਥ ਜੋੜ ਕੇ ਵੀ ਸਲੂਟ ਆ ਤੇ ਇਦਾਂ ਵੀ ਸਲੂਟ ਆ ਤੁਹਾਡੀ ਬਹਾਦਰੀ ਨੂੰ, ਤੁਹਾਡੀ ਪਾਵਰ ਨੂੰ ਤੇ ਤੁਹਾਡੀ ਟੀਮ ਦੀ ਸ਼ਕਤੀ ਨੂੰ ਸਲੂਟ ਆ ਜੀ, ਜਿਨ੍ਹਾਂ ਨੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਹਰ ਜਗ੍ਹਾ ਤੋਂ ਵੀਡੀਓ ਰਿਮੂਵ ਕਰਾਤੀਆਂ, ਉਹਨਾਂ ਦੇ ਅਕਾਊਂਟਸ ਬੰਦ ਕਰਵਾ ਦਿੱਤੇ ਗਏ ਤੇ ਈਵਨ ਗੂਗਲ ਤੱਕ ਵੀ ਕੋਈ ਸਰਚ ਨਹੀਂ ਕਰੇਗਾ, ਜੇ ਕਰੇਗਾ ਤੇ ਕਿਸੇ ਨੂੰ ਵੀਡੀਓ ਨਜ਼ਰ ਨਹੀਂ ਆਉਣਗੀਆਂ, ਕਿਉਂਕਿ ਪਾਵਰ ਤੁਹਾਡੀ ਆ, ਵੀਡੀਓ ਤੁਹਾਡੇ ਨਾਲ ਰਿਲੇਟਡ ਆ, ਤੁਹਾਡੀ ਇੱਜ਼ਤ ਦਾ ਸਵਾਲ ਆ, ਇਸ ਕਰਕੇ ਹਰ ਜਗ੍ਹਾ ਤੋਂ ਰਿਮੂਵ ਹੋ ਗਿਆ ਸਾਰਾ ਕੁਝ। ਸਾਈਡ ਤੇ ਸਕਰੀਨਸ਼ਾਟ ਦੇਖ ਰਹੇ ਹੋ ਤੁਸੀਂ, ਇਹ ਵੀਡੀਓ ਸਕਰੀਨਸ਼ਾਟ ਹੈ, ਰਿਕਾਰਡਿੰਗ ਐਕਚੁਅਲੀ। ਇਹ ਵੀਡੀਓ ਬੇਸ਼ੱਕ A I ਨਾਲ ਨਹੀਂ ਬਣੀ, ਇਹ ਮੈਨੂੰ ਪਤਾ। ਇਹ ਦਰਬਾਰ ਸਾਹਿਬ ਦੀਆਂ ਜਿਹੜੀਆਂ ਵੀਡੀਓ ਬਣੀਆਂ ਨੇ, ਜਿਹੜੀਆਂ ਆਹ ਵੀਡੀਓ ਮੈਂ ਡਾਂਸ ਵਾਲੇ ਕਹਿੰਦਾ ਇਹ ਗੱਲ ਕਰ ਰਿਹਾ, ਜਿਹੜੀਆਂ ਦੂਸਰੀਆਂ ਵੀਡੀਓ ਬਣੀਆਂ ਨੇ A I ਨਾਲ ਬਣੀਆਂ ਨੇ, ਉਹਨਾਂ ਦੀ ਵੀ ਗੱਲ ਕਰਾਂਗੇ, ਪਹਿਲਾਂ ਇਹਨਾਂ ਦੀ ਗੱਲ ਕਰ ਲਈਏ। ਇਹ ਤੁਸੀਂ ਸਕਰੀਨਸ਼ਾਟ ਤੇ ਬਕਾਇਦਾ ਇਹ ਰੀਅਲ ਆਈਡੀ ਆ ਜਸਲੀਨ ਕੌਰ ਦੀ, ਜਸਲੀਨ ਕੌਰ ਦੇ ਨਾਂ ਤੇ ਰੀਅਲ ਆਈਡੀ ਹੈ, ਕੁੜੀ ਲਾਈਵ ਵੀ ਆਉਂਦੀ ਆ। ਇਹਦੀ ਇਸ ਆਈਡੀ ਦੀ ਮੈਂ ਆਪਣੇ ਤੌਰ ਤੇ ਰਿਪੋਰਟ ਕਰ ਹਟਿਆ ਇੱਥੇ ਥਾਣੇ ਵਿੱਚ ਜਾ ਕੇ, ਉਹਨਾਂ ਦੀਆਂ ਵੀਡੀਓ ਵੀ ਦਿਖਾਈਆਂ, ਸਕਰੀਨਸ਼ਾਟ ਦਿਖਾਏ। ਕੁੜੀ ਨਾਲ ਮੇਰੀ ਗੱਲ ਹੋਈ ਸਕਰੀਨ ਉਹਦੇ ਮੈਸੇਜ ਵਿੱਚ, ਕਹਿੰਦੀ ਨਾ ਮੈਂ ਫੋਨ ਤੇ ਗੱਲ ਕਰਨੀ, ਨਾ ਮੈਂ ਤੁਹਾਡੇ ਨਾਲ ਇਹਦੇ ਵਿੱਚ ਪੋਡਕਾਸਟ ਵਿੱਚ ਆ ਸਕਦੀ, ਨਹੀਂ ਆਈ। ਮੈਂ ਪਿੱਛੇ ਜਿਹੇ ਵੀਡੀਓ ਬਣਾਈ ਸੀ, ਉਹਦੇ ਵਿੱਚ ਸਕਰੀਨਸ਼ਾਟ ਦਿਖਾਏ ਜਿੱਥੇ ਉਹਨਾਂ ਮੇਰੀ ਗੱਲ ਹੋਈ ਆ। ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਆਈਡੀਆਂ ਨੇ। ਹੁਣ ਇਹ ਵੀ ਨਾ ਕਹੋ ਕਿ ਟਿਕਟੋਕ ਕਿਹੜਾ ਇੰਡੀਆ ਵਿੱਚ ਚੱਲਦਾ, ਹੁਣ ਇੰਡੀਆ ਵਿੱਚ ਵੀ ਚੱਲਦਾ, ਉਹ ਵੀ ਇਲੀਗਲ ਤੌਰ ਤੇ। ਉਹ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਕੁਝ ਇਲੀਗਲ ਤੌਰ ਤੇ ਐਡੀ ਵੱਡੀ ਕੋਈ ਐਪ ਚੱਲਦੀ ਹੈ, ਉਹਨੂੰ ਬੰਦ ਕਰਾਉਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ।
ਅੱਜ ਪਲੇ ਕਰਦਾ ਮੈਂ, ਆਈਡੀ ਤੁਸੀਂ ਦੇਖ ਲਈ ਹੈ, ਆਹ ਦੇਖਿਓ ਜੀ, ਨਾਲੋਂ ਨਾਲ ਚੱਲੀ ਜਾਏਗੀ, ਤੁਸੀਂ ਦੇਖਿਓ ਕੀ ਕੁਛ ਹੋ ਰਿਹਾ, ਦੇਖੀ ਚੱਲਿਓ ਕੀ ਕੁਛ ਹੋ ਰਿਹਾ। ਇਹ ਵੀਡੀਓ A I ਨਾਲ ਨਹੀਂ ਬਣੀਆਂ ਹੋਈਆਂ, ਇਹ ਮੈਂ ਤੁਹਾਨੂੰ ਦੱਸਦਾ ਕਿੱਦਾਂ ਬਣੀਆਂ ਨੇ। ਇਹ ਸਿਰਫ ਐਡਿਟ ਕੀਤੀਆਂ ਨੇ, ਮੈਂ ਵੀ ਕਰ ਸਕਦਾ, ਕੋਈ ਵੀ, ਤੁਸੀਂ ਵੀ ਕਰ ਸਕਦੇ ਹੋ, ਬਹੁਤ ਸੌਖਾ ਹੈ। ਇਹ ਡਾਂਸਰ ਕੁੜੀਆਂ ਦੀਆਂ ਵੀਡੀਓ ਹੋਰ ਹੋਰ ਜਗ੍ਹਾ ਤੋਂ ਚੱਕ ਕੇ, ਕਿਤੇ ਡਾਂਸ ਕਰਦੀਆਂ ਸਟੇਜ ਤੇ ਜਾਂ ਕਿਤੇ ਖੇਤਾਂ ਜਾ ਕੇ ਜਾਂ ਆਪਣੇ ਘਰ ਦੇ ਵਿੱਚ, ਉਹ ਵੀਡੀਓ ਚੱਕ ਚੱਕ ਕੇ ਉਹਨਾਂ ਦੀ ਬੈਕਗਰਾਉਂਡ ਰਿਮੂਵ ਕਰਕੇ ਪਿੱਛੇ ਦਰਬਾਰ ਸਾਹਿਬ ਦੀ ਬੈਕਗਰਾਉਂਡ ਲਾ ਦਿੱਤੀ ਗਈ ਹੈ। ਸੌਖਾ ਤਰੀਕਾ ਹੈ, ਪਰ ਇਹ ਬਹੁਤ ਹੋ ਗਈਆਂ ਨੇ ਵੀਡੀਓ, ਹਜ਼ਾਰਾਂ ਹੀ ਫਿਰਦੀਆਂ ਨੇ। ਇਹਨਾਂ ਵੀਡੀਓਜ਼ ਤੋਂ ਇਲਾਵਾ ਤੁਹਾਨੂੰ ਪਤਾ ਹੈ ਕਿ ਦਰਬਾਰ ਸਾਹਿਬ ਨੂੰ ਢਾਉਣ ਦੀਆਂ ਜਿਹੜੀਆਂ ਵੀਡੀਓ ਨੇ ਉਹ A I ਨਾਲ ਬਣੀਆਂ ਨੇ। ਦਰਬਾਰ ਸਾਹਿਬ ਦੇ ਵਿੱਚ ਜਾਨਵਰ ਵਾੜ ਦਿੱਤੇ ਗਏ ਨੇ, ਉਹ A I ਦੇ ਨਾਲ ਬਣੇ ਨੇ। ਕੀਰਤਨ ਕਰਦਿਆਂ ਜੱਥਿਆਂ ਦੇ ਉੱਪਰ ਜਾਨਵਰ ਆ ਚੜ੍ਹੇ ਨੇ, ਉਹ A I ਨਾਲ ਬਣੀਆਂ ਨੇ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਹਾਨੂੰ ਪਤਾ ਪੌੜੀਆਂ ਵਿੱਚ ਸੁੱਟ ਦਿੱਤਾ ਜਾਂਦਾ, ਜਾਨਵਰ ਇੱਕਦਮ ਧਾਵਾ ਬੋਲਦੇ ਨੇ। ਦਰ ਉਹ ਦਿਖਾਇਆ ਇਹ ਗਿਆ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਿੱਟ ਕੇ ਦੌੜ ਗਏ ਨੇ ਸਿੰਘ, ਹਾਲਾਂਕਿ ਇੱਦਾਂ ਕਦੇ ਹੁੰਦਾ ਨਹੀਂ। ਸ੍ਰੀ ਗੁਰੂ ਨਾਨਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਿੱਟ ਕੇ ਨਹੀਂ ਕੋਈ ਦੌੜ ਸਕਦੇ ਜਿਹੜੇ ਅਸਲ ਸਿੰਘ ਨੇ, ਪਰ ਉਹਦੇ ਵੀਡੀਓ ਵਿੱਚ ਦਿਖਾਇਆ ਗਿਆ। ਇਹਨਾਂ ਚੀਜ਼ਾਂ ਬਾਰੇ ਗੱਲ ਕਰਨੀ ਜਾਂ ਇਹਨਾਂ ਚੀਜ਼ਾਂ ਨੂੰ ਦਿਖਾਉਣ ਦਾ ਮੇਰਾ ਮਕਸਦ ਇਹ ਆ, ਸਿੱਧੀ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਟੀਮ ਨੂੰ ਸਵਾਲ ਨੇ ਕਿ ਤੁਹਾਡੀਆਂ ਇੱਜ਼ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂ ਦਰਬਾਰ ਸਾਹਿਬ ਤੋਂ ਵੀ ਜ਼ਿਆਦਾ ਵੱਡੀਆਂ ਨੇ ਜਾਂ ਇੰਪੋਰਟੈਂਟ ਨੇ? ਜੇ ਤੁਹਾਡੀਆਂ ਵੀਡੀਓ ਦੇ ਬਾਰੇ ਰੌਲਾ ਪਿਆ, ਲੋਕਾਂ ਵਿੱਚ ਵੀਡੀਓ ਆਈਆਂ ਨੇ, ਤੁਸੀਂ ਚੌਵੀਆਂ ਘੰਟਿਆਂ ਦੇ ਵਿੱਚ ਉਹ ਅਕਾਊਂਟਸ ਬੰਦ ਕਰਵਾ ਦਿੱਤੇ ਨੇ। ਪੂਰੀ ਦੁਨੀਆ ਦੇ ਵਿੱਚੋਂ ਤੁਸੀਂ ਤਕਰੀਬਨ ਦੁਨੀਆ ਦੇ ਵਿੱਚੋਂ ਕਹਿ ਸਕਦੇ ਹੋ, ਕਈ ਜਗ੍ਹਾ ਤੇ ਅਜੇ ਸਰਚ ਹੋ ਰਿਹਾ, ਵੀਡੀਓ ਮਿਲ ਵੀ ਰਹੀਆਂ ਨੇ। ਤਕਰੀਬਨ ਤਕਰੀਬਨ ਪੂਰੀ ਦੁਨੀਆ ਦੇ ਵਿੱਚ ਤੁਸੀਂ ਪੂਰੀ ਇੰਟਰਨੈਟ ਤੋਂ, ਸਾਰੇ ਇੰਟਰਨੈਟ ਤੋਂ ਵੀਡੀਓ ਚੁਕਵਾ ਦਿੱਤੀਆਂ ਨੇ। ਤੇ ਜਿਸ ਜਿਸ ਅਕਾਊਂਟ ਤੋਂ ਸ਼ੇਅਰ ਹੋਈਆਂ ਸਨ, ਜਿਨ੍ਹਾਂ ਨੇ ਲੀਕ ਕੀਤੀਆਂ ਸਨ, ਉਹਨਾਂ ਦੇ ਅਕਾਊਂਟਸ ਬੰਦ ਕਰ ਦਿੱਤੇ। ਜਗਮਨ ਸਮਰਾ ਸਮੇਤ ਹੋਰ ਬਹੁਤ ਸਾਰੇ ਅਕਾਊਂਟਸ ਤੁਸੀਂ ਬੰਦ ਕਰਵਾ ਦਿੱਤੇ ਨੇ। ਕਿੰਨੀ ਦੇਰ ਵਿੱਚ? ਚੌਵੀਆਂ ਘੰਟਿਆਂ ਦੇ ਵਿੱਚ। ਚੌਵੀਆਂ ਘੰਟੇ ਵਿੱਚ ਤੁਸੀਂ ਆਪਣੀ ਇੱਜ਼ਤ ਲਈ ਉਹ ਕੁਝ ਕਰ ਸਕਦੇ ਹੋ, ਇੱਕ ਸਰਕਾਰੀ ਪਾਵਰ ਨੂੰ ਇਸਤੇਮਾਲ ਕਰਕੇ ਕਰ ਸਕਦੇ ਹੋ, ਤੇ ਇਹਨਾਂ ਨੂੰ ਕਿਉਂ ਨਹੀਂ ਕੀਤਾ ਜੀ ਅਜੇ ਤੱਕ? ਸਭ ਤੋਂ ਵੱਡਾ ਮੇਰਾ ਸਵਾਲ ਬਸ ਅੱਜ ਇੱਕੋ ਹੀ ਆ, ਆਹ ਜੋ ਕੁਝ ਹੋ ਰਿਹਾ ਦਰਬਾਰ ਸਾਹਿਬ ਦੇ ਨਾਲ, ਇੰਨਾ ਕੁਝ ਹੋ ਰਿਹਾ, ਤੁਹਾਨੂੰ ਇਹ ਆਈਡੀਆ ਨਹੀਂ ਨਜ਼ਰ ਆਉਂਦੀਆਂ? ਤੁਹਾਨੂੰ ਇਹ ਲੋਕ ਨਹੀਂ ਨਜ਼ਰ ਆਉਂਦੇ? ਕੀ ਤੁਸੀਂ ਇਹਨਾਂ ਨੂੰ ਬੰਦ ਕਰਾਉਣ ਜੋਗੀ ਪਾਵਰ ਨਹੀਂ ਰੱਖ ਸਕਦੇ? ਜੇ ਪੂਰੀ ਦੁਨੀਆ ਵਿੱਚੋਂ ਆਪਣੀਆਂ ਵੀਡੀਓ ਰਿਮੂਵ ਕਰਾ ਸਕਦੇ ਹੋ ਤੇ ਇਹ ਕਿਉਂ ਨਹੀਂ ਹੋਈਆਂ ਅੱਜ ਤੱਕ?
ਕਿਉਂ ਨਹੀਂ ਹੋਈਆਂ ਜੀ? ਜਾਂ ਫਿਰ ਕਹਿ ਦਿਓ ਵੀ ਮੇਰੀ ਇੱਜ਼ਤ ਜਿਹੜੀ ਆ ਉਹ ਦਰਬਾਰ ਸਾਹਿਬ ਜਾਂ ਸ਼੍ਰੀ ਗੁਰੂ ਗਰੰਥ ਸਾਹਿਬ ਤੋਂ ਵੀ ਜ਼ਿਆਦਾ ਮਹੱਤਵਪੂਰਨ ਆ, ਕਿਉਂਕਿ ਮੈਂ ਮੁੱਖ ਮੰਤਰੀ ਆ। ਦਰਬਾਰ ਸਾਹਿਬ ਮੁੱਖ ਮੰਤਰੀ ਥੋੜ੍ਹੋ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮੁੱਖ ਮੰਤਰੀ ਥੋੜ੍ਹੋ ਆ। ਮੁੱਖ ਮੰਤਰੀ ਤੇ ਇਹ ਬੈਠੇ ਨੇ ਨਾ, ਇਹਨਾਂ ਦੀਆਂ ਇੱਜ਼ਤਾਂ ਤੇ ਮਤਲਬ ਹਰ ਚੀਜ਼ ਤੋਂ ਇੰਪੋਰਟੈਂਟ ਨੇ। ਫਿਰ ਜੇ ਤੁਹਾਡੀਆਂ ਵੀਡੀਓ ਲੀਕ ਹੋਈਆਂ ਤੇ ਤੁਸੀਂ ਕਰਾ ਲਿਆ ਸਾਰਾ ਕੁਝ, ਰਿਮੂਵ ਕਰਾ ਲਿਆ, ਤੇ ਜਿਹੜੀਆਂ ਕੁੜੀਆਂ ਦੀਆਂ ਇੱਜ਼ਤਾਂ, ਭਾਰਤ ਨੂੰ ਛੱਡੋ, ਸਾਰੇ ਭਾਰਤ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਆਪਣੇ ਪੰਜਾਬ ਦੀ ਗੱਲ ਕਰਦਾ ਹੁਣਾ। ਨੜਿੰਨਵੇਂ ਪਰਸੈਂਟ ਪੰਜਾਬ ਦੇ ਵਿੱਚ ਹੀ ਕਿੰਨੀਆਂ ਕੁੜੀਆਂ ਰੋਂਦੀਆਂ ਨੇ ਕਿ ਮੇਰੀਆਂ ਵੀਡੀਓ ਲੀਕ ਹੋ ਗਈਆਂ, ਕਿੰਨੀਆਂ ਕੁੜੀਆਂ ਦੇ ਰਿਸ਼ਤੇ ਖਰਾਬ ਹੋ ਗਏ। ਹਾਲਾਂਕਿ ਮੈਂ ਕੁੜੀਆਂ ਦਾ ਕਸੂਰ ਮੰਨਦਾ ਹੁੰਨਾ, ਇੱਕ ਸੌ ਦਸ ਪਰਸੈਂਟ ਕੁੜੀਆਂ ਦਾ ਕਸੂਰ ਮੰਨਦਾ ਹੁੰਦਾ ਕਿ ਵੀਡੀਓ ਬਣਦੀਆਂ ਕਿੱਦਾਂ ਨੇ। ਉਹ ਅਲੱਗ ਟੌਪਿਕ ਆ, ਉੱਤੇ ਮੈਂ ਬਹੁਤ ਵਾਰੀ ਬੋਲਿਆ ਵੀ ਆ, ਫਿਰ ਬੋਲਾਂਗਾ। ਪਰ ਉਹ ਸਾਰੀਆਂ ਵੀਡੀਓ ਜੇ ਤੁਹਾਨੂੰ ਇੰਨੇ ਪਤਾ ਵੀ ਚਲੋ ਕਸੂਰ ਕਿਸੇ ਦਾ ਵੀ ਹੋਵੇ, ਹੁਣ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ A I ਨਾਲ ਬਣੀਆਂ, ਚਲੋ ਕਸੂਰ A I ਦਾ ਹੋਵੇ ਜਾਂ ਉਹਨਾਂ ਬੰਦਿਆਂ ਦਾ ਜਿਨ੍ਹਾਂ ਨੇ ਵੀਡੀਓ ਬਣਾਈ ਜਾਂ ਤੁਹਾਡਾ ਜੇ ਰੀਅਲ ਵੀਡੀਓ ਨੇ, ਤੇ ਤੁਸੀਂ ਉਹ ਕਿਉਂ ਨਹੀਂ ਕਹਿੰਦੇ ਵੀ ਕਸੂਰ ਕਿਸੇ ਦਾ ਵੀ ਹੋਵੇ, ਐਂਡ ਆਫ ਦਾ ਡੇ ਉਹ ਪੰਜਾਬ ਦੀਆਂ ਧੀਆਂ ਨੇ, ਉਹਨਾਂ ਦੀਆਂ ਵੀਡੀਓ ਕਿਉਂ ਨਹੀਂ ਰਿਮੂਵ ਕਰਾਈਆਂ ਗਈਆਂ? ਉਹ ਬੰਦਿਆਂ ਨੂੰ ਕਿਉਂ ਨਹੀਂ ਫੜਿਆ ਗਿਆ ਜਿਨ੍ਹਾਂ ਨੇ ਵੀਡੀਓ ਲੀਕ ਕੀਤੀਆਂ ਨੇ? ਉਹਨਾਂ ਦੇ ਅਕਾਊਂਟਸ ਕਿਉਂ ਨਹੀਂ ਬੰਦ ਕੀਤੇ ਗਏ? ਦੱਸੋ ਤਾਂ ਇਹਨਾਂ ਗੱਲਾਂ ਦਾ ਜਵਾਬ ਦਿਓ। ਤੁਹਾਡੇ ਪੰਨੂ ਸਾਹਿਬ ਮੇਰਾ ਦੋਸਤ ਨੇ, ਅਸੀਂ ਇਕੱਠੇ ਕੰਮ ਕਰਦੇ ਨੇ ਇੱਥੇ ਇੱਕ ਟੈਲੀਵਿਜ਼ਨ ਤੇ। ਬਲਤੇਜ ਪੰਨੂ ਸਾਹਿਬ ਮੇਰੇ ਭਾਈ ਨੇ, ਚਲੋ ਵੱਡੇ ਆ, ਮੈਂ ਬਹੁਤ ਮੈਂ ਇੱਜ਼ਤ ਕਰਦਾ। ਪਰ ਚੱਕਰ ਇਹ ਹੁੰਦਾ ਵੀ ਅੱਜ ਕੱਲ੍ਹ ਜਿਹੜਾ ਬੰਦਾ ਜਿਸ ਪਾਰਟੀ ਦੇ ਵਿੱਚ ਵੜ ਜਾਂਦਾ ਨਾ, ਉਹ ਗੱਲ ਭਾਵੇਂ ਝੂਠੀ ਹੋਵੇ ਭਾਵੇਂ ਸੱਚੀ ਹੋਵੇ, ਉਹਨੂੰ ਕਹਿਣੀ ਪੈਂਦੀ ਹੈ, ਆਪਣੀ ਪਾਰਟੀ ਦੇ ਹੱਕ ਦੀ ਗੱਲ ਕਰਨੀ ਪੈਂਦੀ ਹੈ। ਬਹੁਤ ਸਾਰੀਆਂ ਉਦਾਹਰਨਾਂ ਨੇ ਇਹੋ ਜਿਹੀਆਂ। ਜਦੋਂ ਅਸੀਂ ਕਾਂਗਰਸ ਦੇ ਵਿੱਚ ਹੁੰਨੇ ਆ, ਪੰਨੂ ਸਾਹਿਬ ਦੀ ਗੱਲ ਨਹੀਂ ਕਰ ਰਿਹਾ, ਜਨਰਲੀ ਮੈਂ ਗੱਲ ਕਰ ਰਿਹਾ, ਜਦੋਂ ਅਸੀਂ ਕਾਂਗਰਸ ਦੇ ਵਿੱਚ ਹੁੰਨੇ ਆ ਉਦੋਂ ਕਾਂਗਰਸ ਦੇ ਗੁਣ ਗਾਉਣੇ, ਉਹ ਛੱਡ ਕੇ ਅਸੀਂ ਅਕਾਲੀਆਂ ਵਿੱਚ ਚਲੇ ਗਏ, ਫਿਰ ਕਾਂਗਰਸ ਦੀ ਬਦਖੋਈ ਤੇ ਉਹੀ ਗੱਲਾਂ ਫਿਰ ਦੂਸਰੀ ਪਾਰਟੀ ਵਿੱਚ ਬੀਜੇਪੀ 'ਚ ਚਲੇ ਗਏ, ਸੇਮ ਥਿੰਗ ਉਧਰ। ਯਾਰ ਤੁਸੀਂ ਇੰਨੇ ਬੇਗੈਰਤ ਹੋ ਗਏ ਹੋ, ਤੁਹਾਨੂੰ ਕਿਸੇ ਦੀ ਚੜ੍ਹੀ ਲੱਥੀ ਦੀ ਹੈ ਹੀ ਨਹੀਂ ਬਿਲਕੁਲ ਕਿ ਸਾਡੇ ਪੰਜਾਬ ਨਾਲ ਕੀ ਹੋ ਰਿਹਾ, ਸਾਡੇ ਨਾਲ ਧਾਰਮਿਕ ਸਥਾਨਾਂ ਨਾਲ ਕੀ ਹੋ ਰਿਹਾ। ਇਕੱਲੇ ਸਿੱਖ ਟੈਂਪਲ ਨਾਲ ਦੀ ਗੱਲ ਨਹੀਂ ਮੈਂ ਕਰਦਾ, ਕਿਸੇ ਵੀ ਧਾਰਮਿਕ ਸਥਾਨ ਤੇ ਕੁਝ ਹੋਵੇ ਤਾਂ ਬੇਸ਼ੱਕ ਉਹ ਹਿੰਦੂ ਟੈਂਪਲ ਹੋਣ, ਬੇਸ਼ੱਕ ਉਹ ਸਿੱਖ ਟੈਂਪਲ ਹੋਣ, ਬੇਸ਼ੱਕ ਉਹ ਮਸਜਿਦਾਂ ਹੋਣ ਤੇ ਬੇਸ਼ੱਕ ਉਹ ਚਰਚਾਂ ਹੋਣ, ਕਿਸੇ ਦੇ ਧਾਰਮਿਕ, ਕਿਉਂਕਿ ਪੰਜਾਬ ਦੇ ਵਿੱਚ ਹੁੰਦੀਆਂ ਜਾਂ ਪੰਜਾਬ ਨਾਲ ਰਿਲੇਟਡ ਇਹਨਾਂ ਚੀਜ਼ਾਂ ਦੇ ਨਾਲ ਹੁੰਦੀਆਂ। ਦਰਬਾਰ ਸਾਹਿਬ ਤੇ ਇਕੱਲੇ ਪੰਜਾਬ ਦਾ ਨਹੀਂ ਨਾ, ਉਹ ਤੇ ਪੂਰੀ ਦੁਨੀਆ ਦਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਇਕੱਲੇ ਪੰਜਾਬ ਦੇ ਨਹੀਂ ਨਾ, ਉਹ ਪੂਰੀ ਦੁਨੀਆ ਦੇ ਨੇ। ਜਿੱਥੇ ਜਿੱਥੇ ਇਨਸਾਨ ਵਸਦਾ, ਡਜ਼ਨਟ ਮੈਟਰ ਕਿਸ ਕੌਮ ਕਿਸ ਮਜ਼ਹਬ ਦੇ ਵਿੱਚੋਂ ਆ, ਇਹ ਦਰਬਾਰ ਸਾਹਿਬ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਉਹਨਾਂ ਸਾਰਿਆਂ ਦਾ ਸਾਂਝਾ ਹੈ।
ਤੁਹਾਨੂੰ ਇਹ ਚੀਜ਼ਾਂ ਨਹੀਂ, ਮਤਲਬ ਅੱਜ ਤੁਸੀਂ ਪ੍ਰੂਵ ਕਰ ਦਿੱਤਾ ਹੈ, ਪੱਕੇ ਤੌਰ ਤੇ ਪ੍ਰੂਵ ਕਰਤਾ ਕਿ ਇਹਨਾਂ ਚੀਜ਼ਾਂ ਨੂੰ ਕੋਈ ਨਹੀਂ, ਉਹ ਮੇਰੀ ਜ਼ਿੰਮੇਵਾਰੀ ਨਹੀਂ ਆ। ਅੱਜ ਮੇਰੀਆਂ ਵੀਡੀਓ ਲੀਕ ਹੋਈਆਂ ਤੇ ਮੈਂ ਸਾਰਾ ਕੁਝ ਬੰਦ ਕਰਾ ਦਾਂਗਾ। ਪੰਨੂ ਸਾਹਿਬ ਨੇ ਕਿੱਡੀ ਵੱਡੀ ਪ੍ਰੈਸ ਕਾਨਫਰੰਸ ਕੀਤੀਆਂ, ਦੋ ਤਿੰਨ ਇੰਟਰਵਿਊ ਕਰਤੀਆਂ, ਬਾਕੀ ਤੁਹਾਡੀ ਸਾਰੀ ਟੀਮ ਨੇ ਕਿ A I ਨਾਲ ਬਣੀਆਂ ਹੋਈਆਂ ਵੀਡੀਓ। ਚਲੋ ਮੰਨ ਲਿਆ A I ਨਾਲ, ਮੈਂ ਤਾਂ ਸਟਾਰਟਿੰਗ 'ਚ ਹੀ ਕਹਿਤਾ, ਮੰਨ ਗਏ ਜੀ ਅਸੀਂ A I ਨਾਲ ਬਣੀਆਂ, ਬਾਬਾ ਜੀ ਮੰਨ ਗਏ। ਪਰ ਬਣੀਆਂ ਤਾਂ ਜਿਹੜੀਆਂ ਦਰਬਾਰ ਸਾਹਿਬ ਦੀਆਂ ਵੀਡੀਓ ਨੇ, ਜਿੱਥੇ ਜਾਨਵਰ ਤੁਰੇ ਫਿਰਦੇ, ਜਿੱਥੇ ਸ੍ਰੀ ਗੁਰੂ ਗਰੰਥ ਸਾਹਿਬ ਨੂੰ ਸੁੱਟ ਦਿੱਤਾ ਗਿਆ, ਜਿੱਥੇ ਸਿੰਘਾਂ ਤੇ ਆ ਕੇ ਜਾਨਵਰ ਚੜ੍ਹ ਗਏ, ਦਰਬਾਰ ਸਾਹਿਬ ਨੂੰ ਰੋੜ ਦਿੱਤਾ ਗਿਆ, ਦੇਖੀਆਂ ਨੇ ਸਾਰਾ ਵੀਡੀਓ, ਉਹ ਵੀ ਤੇ A I ਨਾਲ ਬਣੀਆਂ ਨੇ ਨਾ। ਜੇ ਤੁਹਾਡੀ ਵੀਡੀਓ ਤੁਸੀਂ ਕਹਿੰਦੇ A I ਨਾਲ ਬਣੀਆਂ ਤੇ ਉਹ ਵੀ A I ਨਾਲ ਹੀ ਬਣੀਆਂ ਨੇ। ਉਹਨਾਂ ਨੂੰ ਕਿਉਂ ਨਹੀਂ ਤੁਸੀਂ ਅਕਾਊਂਟਸ ਬੰਦ ਕਰਾਏ? ਆਹ ਅਕਾਊਂਟ ਬੰਦ ਕਰਾ ਕੇ ਦਿਖਾਓ, ਚੌਵੀ ਘੰਟੇ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ। ਪੰਨੂ ਸਾਹਿਬ ਨੂੰ ਮੈਂ ਪਰਸਨਲੀ ਵੀ ਭੇਜ ਦਾਂਗਾ ਅੱਜ ਵਾਲੀ ਇਹ ਵੀਡੀਓ, ਤੁਹਾਨੂੰ ਵੀ ਭੇਜ ਦਾਂਗਾ ਤੇ ਬਾਕੀ ਦੇ ਅਕਾਊਂਟਸ ਵੀ ਮੈਂ ਤੁਹਾਨੂੰ ਭੇਜ ਦਾਂਗਾ। ਸਾਰੇ ਸਕਰੀਨਸ਼ਾਟ ਕੱਲ੍ਹ ਤੱਕ ਤੁਹਾਨੂੰ ਮਿਲ ਜਾਣਗੇ, ਜਿਨ੍ਹਾਂ ਜਿਨ੍ਹਾਂ ਨੇ ਅਕਾਊਂਟਸ ਬਣਾਏ, ਜਿਹੜੇ ਲੋਕੀ ਲਾਈਵ ਚੈਟ ਤੁਹਾਨੂੰ ਉਹਨਾਂ ਦੀ ਭੇਜ ਦਾਂਗਾ ਜੋ ਗੱਲਾਂ ਹੁੰਦੀਆਂ ਨੇ। ਔਰ ਉਹ ਮੁਸਲਮਾਨ ਬੰਦੇ ਜਿਹੜੇ ਇਹ ਸਾਰੀਆਂ ਜਿਨ੍ਹਾਂ ਨੇ A I ਨਾਲ ਵੀਡੀਓ ਬਣਾਈਆਂ, ਉਹ ਮੇਰੇ ਕੋਲ ਮੰਨੇ ਹੋਏ ਨੇ ਕਿ ਹਾਂ ਅਸੀਂ ਕਰਦੇ ਹਾਂ, ਪਰ ਉਹਨਾਂ ਨੇ ਰੀਜ਼ਨ ਦੱਸੇ ਨੇ। ਉਹ ਮੈਂ ਆਡੀਓ ਕੱਲ੍ਹ ਨੂੰ ਜਾਂ ਪਰਸੋਂ ਨੂੰ ਤੁਹਾਨੂੰ ਸਾਰਿਆਂ ਨੂੰ ਸੁਣਾਵਾਂਗਾ। ਮੇਰੀ ਗੱਲ ਬਹੁਤ ਹੀ ਅਦਬ ਨਾਲ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ, ਬਹੁਤ ਹੀ ਸਲੀਕੇ ਦੇ ਨਾਲ, ਕੋਈ ਲੜਾਈ ਨਹੀਂ, ਕੋਈ ਗਾਲ ਨਹੀਂ, ਉੱਦਾਂ ਹੀ ਪਿਆਰ ਨਾਲ ਮੈਂ ਉਹਨਾਂ ਨਾਲ ਗੱਲ ਕੀਤੀ, ਉੱਦਾਂ ਹੀ ਪਿਆਰ ਨਾਲ। ਤਾਂ ਉਹਨਾਂ ਨੇ ਦੱਸਿਆ ਆ ਕਿ ਕਿਉਂ ਅਸੀਂ ਇਹ ਬਣਾ ਰਹੇ ਹਾਂ, ਉਹਦਾ ਰੀਜ਼ਨ ਦੱਸਿਆ। ਮੈਂ ਤੁਹਾਨੂੰ ਬੰਦੇ ਮਿਲਾ ਦਿੰਦਾ, ਉਹਨਾਂ ਨੂੰ ਬੰਦ ਕਰਾ ਕੇ ਦਿਖਾਓ। ਸਾਰੀਆਂ ਜਿੰਨੀਆਂ ਵੀਡੀਓ ਟਿਕਟੋਕ ਤੇ ਜਾਂ ਕਿਤੇ ਵੀ ਚੱਲਦੀਆਂ ਨੇ, ਬੰਦ ਕਰਾ ਕੇ ਦਿਖਾਓ ਤੇ ਚੌਵੀ ਘੰਟੇ ਜਿੱਦਾਂ ਤੁਸੀਂ ਆਪਣੀਆਂ ਵੀਡੀਓ ਕਰਾ ਲਈਆਂ। ਸੋ ਅੱਜ ਦਾ ਮੇਰਾ ਬਸ ਤੁਹਾਡੀਆਂ ਵੀਡੀਓ ਨਾਲ ਮੇਰਾ ਕੋਈ ਮਤਲਬ ਨਹੀਂ। ਤੁਸੀਂ ਭਾਵੇਂ ਅੱਜ ਵੀ ਹੋਟਲਾਂ ਵਿੱਚ ਜਾਓ, ਭਾਵੇਂ ਕੱਲ੍ਹ ਨੂੰ ਵੀ ਜਾਓ, ਕਿਉਂਕਿ ਤੁਸੀਂ ਪਾਵਰਫੁੱਲ ਹੋ। ਤੁਹਾਡੀ ਤਾਂ ਉਹ ਤਾਂ ਚਲੋ ਬਹੁਤ ਪੁਰਾਣੀਆਂ ਵੀਡੀਓ ਕਹਿੰਦੇ ਹੈਗੀਆਂ ਨੇ, ਤੁਹਾਡੀ ਤਾਂ ਕੱਲ੍ਹ ਦੀ ਵੀ ਵੀਡੀਓ ਜੇ ਹੋ ਜਾਏ ਕੋਈ ਇਹੋ ਜਿਹੀ ਲੀਕ, ਤੁਸੀਂ ਤਾਂ ਉਹ ਵੀ ਸਾਂਭ ਹੀ ਲੈਣੀ ਆ, ਕਿਉਂਕਿ ਤੁਹਾਡੇ ਕੋਲ ਪਾਵਰ ਆ। ਉਹ ਕਟਾਰੂ ਚੱਕ ਪਤਾ ਨਾ, ਵੀਡੀਓ ਯਾਦ ਹੈ ਉਸ ਬੰਦੇ ਦੀ ਕੈਸੀ ਵੀਡੀਓ ਸੀਗੀ, ਜਿਸ ਵੀਡੀਓ ਨੂੰ ਪ੍ਰੂਵ ਵੀ ਹੋ ਗਿਆ ਸੀਗਾ ਕਿ ਇਹ ਰੀਅਲ ਵੀਡੀਓ ਆ। ਉਹ ਬੰਦਾ ਅੱਜ ਕਿੱਡਾ ਵੱਡਾ ਆਫੀਸਰ ਆ ਤੁਹਾਡੇ ਮੰਤਰੀਆਂ ਦੇ ਵਿੱਚ, ਕਿੱਡਾ ਵੱਡਾ ਮੰਤਰੀ ਬਣਾਇਆ ਤੁਸੀਂ, ਕਿਉਂਕਿ ਤੁਹਾਡੀ ਟੀਮ ਦਾ ਬੰਦਾ ਸੀਗਾ। ਖਹਿਰਾ ਸਾਹਿਬ ਨੇ ਬਹੁਤ ਕੰਮ ਕੀਤਾ, ਤੁਸੀਂ ਉਲਟ ਖਹਿਰਾ ਸਾਹਿਬ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਵਾੜ ਦਿੱਤਾ ਤਾਂ ਕਿ ਮੁੱਦਾ ਠੰਡਾ ਹੋ ਜਾਏ, ਤੇ ਉਹ ਕਟਾਰੂ ਚੱਕ ਨੂੰ ਤੁਸੀਂ ਮੰਤਰੀ ਬਣਾ ਦਿੱਤਾ। ਕੋਈ ਜੇ ਕੋਈ ਤੁਹਾਡਾ ਬੰਦਾ ਫੜਿਆ ਜਾਂਦਾ ਰਿਸ਼ਵਤ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਕੋਈ ਗੈਰ ਕਾਨੂੰਨੀ ਕੰਮ ਕਰਦਾ, ਭਾਵੇਂ ਉਹ ਜਾਲੀ ਸਰਟੀਫਿਕੇਟ ਹੋਣ, ਤੁਸੀਂ ਉਹਨਾਂ ਨੂੰ ਬਸ ਇੱਦਾਂ ਕਹਿ ਦਿੰਦੇ ਹੋ ਕੋਈ ਨਹੀਂ, ਦੋ ਚਾਰ ਦਿਨ ਜੇਲ੍ਹ ਜਾਇਆ, ਕੋਈ ਗੱਲ ਨਹੀਂ, ਮੈਂ ਹੈਗਾ ਨਾ, ਤੈਨੂੰ ਉੱਥੇ ਕੁਛ ਨਹੀਂ ਹੋਣਾ, ਜਾਣਾ ਪੈਣਾ ਤੈਨੂੰ ਦੋ ਚਾਰ ਦਿਨ।
ਪਤਾ ਉਹ ਸਿੰਗਲਾ ਸਾਹਿਬ ਨੂੰ ਵੀ ਤੁਸੀਂ ਭੇਜਿਆ ਸੀਗਾ, ਅੱਜ ਉਹ ਵੀ ਮੰਤਰੀ ਬਣਿਆ ਹੋਇਆ, ਵੱਡੇ ਅਹੁਦੇ ਤੇ ਆ। ਕਿਉਂਕਿ ਤੁਸੀਂ ਇਹ ਸਾਰੇ ਡੀਲਾਂ ਕਰ ਲੈਂਦੇ ਹੋ ਕਿ ਕਟਾਰੂ ਚੱਕ ਸਾਹਿਬ ਤੁਹਾਨੂੰ ਜਾਣਾ ਪੈਣਾ, ਕਿਉਂਕਿ ਪਬਲਿਕ ਬਹੁਤ ਭੜਕ ਗਈ ਆ, ਜਾਣਾ ਪੈਣਾ, ਇਹ ਮੇਰੀ ਜ਼ਿੰਮੇਵਾਰੀ ਆ, ਕਲੀਨ ਚਿੱਟ ਵੀ ਦਵਾਵਾਂਗਾ, ਉੱਥੋਂ ਬਾਹਰ ਵੀ ਲੈ ਕੇ ਆਵਾਂਗਾ, ਪਰ ਤੁਹਾਨੂੰ ਪਬਲਿਕਲੀ ਫਾਰਮੈਲਿਟੀ ਤੌਰ ਤੇ ਜੇਲ੍ਹ ਅੰਦਰ ਜਾਣਾ ਹੀ ਪੈਣਾ, ਨਹੀਂ ਤੇ ਮੇਰਾ ਕੰਮ ਖਰਾਬ ਹੋ ਜਾਊਗਾ। ਤੁਸੀਂ ਇਹ ਵੀ ਕਹਿੰਦੇ ਹੋ, ਇਕੱਲੇ ਤੁਸੀਂ ਨਹੀਂ, ਮੈਂ ਨਹੀਂ ਕਹਿੰਦਾ ਇਕੱਲਾ ਭਗਵੰਤ ਮਾਨ, ਹਰ ਵੱਡਾ ਬੰਦਾ ਜਿਹੜੇ ਆਫੀਸਰ ਨੇ ਸਾਡੇ ਸਰਕਾਰਾਂ ਦੇ ਨੁਮਾਇੰਦੇ ਚੁਣੇ ਹੋਏ ਨੇ, ਕੱਲ੍ਹ ਨੂੰ ਕੋਈ ਹੋਰ ਮੁੱਖ ਮੰਤਰੀ ਹੋਵੇ ਉਹ ਵੀ ਇਹੀ ਕੁਛ ਕਰੇਗਾ, ਜਿਹੜੇ ਤੋਂ ਪਹਿਲੋਂ ਸਨ ਉਹ ਵੀ ਇਹੀ ਕੁਛ ਕਰਦੇ ਆਏ ਨੇ। ਇਕੱਲੇ ਕਿਸੇ ਇੱਕ ਬੰਦੇ ਦੀ ਗੱਲ ਨਹੀਂ ਮੈਂ ਕਰ ਰਿਹਾ। ਸਾਡੀਆਂ ਸਰਕਾਰਾਂ ਹੀ, ਸਾਡੇ ਆਵਾ ਹੀ ਉੱਤੇ ਪਿਆ। ਉਸ ਕੁਰਸੀ ਵਿੱਚ ਪਤਾ ਨਹੀਂ ਕੀ ਐਸਾ ਅਸਰ ਆ ਕਿ ਜਦੋਂ ਵੀ ਉਸ ਕੁਰਸੀ ਤੇ ਕੋਈ ਵੀ ਬਹੁਤ ਚੰਗਾ ਬੰਦਾ ਵੀ ਜਾਂਦਾ ਨਾ, ਕੁਛ ਇੱਕ ਦਿਨਾਂ ਦੇ ਵਿੱਚ ਹੀ ਉਹ ਪਤਾ ਨਹੀਂ ਕੀ ਉਹਦੀ ਪਾਵਰ ਪਾਵਰ ਉਹਦੇ ਵਿੱਚ ਹੈਗੀ ਆ, ਉਹ ਕਿਹੜੀ ਹੌਟ ਸੀਟ ਆ ਕਿ ਤੁਹਾਨੂੰ ਗਰਮ ਹੀ ਕਰ ਦਿੰਦੀ ਆ ਉਹ। ਸੋ ਤੁਸੀਂ ਆਪਣੀਆਂ ਇਹਨਾਂ ਵੀਡੀਓ ਨੂੰ ਜਿੱਦਾਂ ਰਿਮੂਵ ਕਰਾ, ਜੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਵੀਡੀਓ ਨੂੰ ਰਿਮੂਵ ਕਰਾ ਕੇ ਦੱਸੋ, ਸਾਰੇ ਕਮੈਂਟਾਂ ਦੇ ਵਿੱਚ ਦੱਸੋ ਜੇ ਮੈਂ ਗਲਤ ਬੋਲਾਂ ਤੇ ਮੈਂ ਅੱਜ ਹੀ ਵੀ, ਜੇ ਤੁਹਾਨੂੰ ਲੱਗਦਾ ਕਿ ਵੀਡੀਓ ਗਲਤ ਬੋਲੀ ਆ, ਮੈਂ ਗਲਤ ਪਾਈ ਵੀਡੀਓ, ਤੁਹਾਡੇ ਕਮੈਂਟਸ ਤੋਂ ਪਤਾ ਲੱਗ ਜਾਏਗਾ ਮੈਨੂੰ। ਤੁਸੀਂ ਜ਼ਰੂਰ ਕਿਹੋ ਜੇ ਜੇ ਮੈਂ ਸਹੀ ਬੋਲਿਆ ਸਹੀ ਕਿਹੋ, ਜੇ ਮੈਂ ਗਲਤ ਬੋਲਿਆ ਗਲਤ ਕਿਹੋ। ਜੇ ਮੈਨੂੰ ਲੱਗਾ ਕਿ ਪੰਜਾਹ ਪਰਸੈਂਟ ਤੋਂ ਜ਼ਿਆਦਾ ਲੋਕ ਇਹ ਕਹਿ ਰਹੇ ਕਿ ਗਲਤ ਵੀਡੀਓ ਆ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀਡੀਓ ਰਿਮੂਵ ਕਰ ਦਾਂਗਾ ਮੈਂ। ਮੈਨੂੰ ਕੋਈ ਚਾਅ ਨਹੀਂ ਵਿਊ ਲੈਣ ਦਾ, ਪਰ ਬੋਲਿਓ ਸੱਚ ਤੇ ਸੱਚ ਸੁਣਨ ਵਾਲੇ ਹੀ ਇਹ ਵੀਡੀਓ ਦੇਖਣ। ਸਤਿ ਸ਼੍ਰੀ ਅਕਾਲ।